ਗੁਰਮੁਖ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਗੋਇੰਦਵਾਲ ਦੀ ਪਵਿੱਤਰ ਧਰਤੀ ਤੇ ਬਿਰਾਜਮਾਨ ਸਨ। ਉੱਥੇ ਇੱਕ ਦਿਨ ਇੱਕ ਕੋਹੜੀ ਆਇਆ, ਜਿਸ ਦਾ ਨਾਮ ਪ੍ਰੇਮਾ ਸੀ। ਉਹ ਗੁਰੂ ਜੀ ਦੇ ਦਰ ਤੇ ਆ ਕੇ ਹੱਥ ਜੋੜ ਕੇ ਬੇਨਤੀ ਕਰਦਾ ਹੈ, ਮਹਾਰਾਜ ਜੀ, ਮੈਂ ਪਹਿਲਾਂ ਅਮੀਰ ਮਾਪਿਆਂ ਦਾ ਪੁੱਤ ਸੀ, ਪਰ ਅਮੀਰੀ ਦੇ ਨਸ਼ੇ ਅਤੇ ਗਲਤ ਸੰਗਤ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਮੈਂ ਮੰਦੇ ਕਰਮ ਕੀਤੇ, ਨਸ਼ੇ ਦੀ ਆਦਤ ਪਾ ਲਈ ਅਤੇ ਆਪਣੇ ਸਰੀਰ ਦਾ ਨਾਸ ਕਰ ਬੈਠਾ। ਮੇਰੇ ਕੀਤੇ ਕੁਕਰਮਾਂ ਦਾ ਫਲ ਮੈਨੂੰ ਇਹ ਮਿਲਿਆ ਕਿ ਮੈਂ ਕੋਹੜ ਹੋ ਗਿਆ। ਪਰ ਮੈਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਦਾ ਦਰ ਬਖਸ਼ਿੰਦ ਹੈ। ਕਿਰਪਾ ਕਰੋ ਮਹਾਰਾਜ, ਵਿਗੜੀ ਜ਼ਿੰਦਗੀ ਨੂੰ ਸੁਧਾਰਨ ਦਾ ਮੌਕਾ ਇਸੇ ਜਨਮ ਵਿੱਚ ਦੇ ਦਿਓ। ਗੁਰੂ ਅਮਰਦਾਸ ਜੀ ਦਾ ਦਿਲ ਉਸ ਉੱਤੇ ਪਿਘਲ ਗਿਆ। ਹਜ਼ੂਰ ਪਾਤਸ਼ਾਹ ਜੀ ਨੇ ਪ੍ਰੇਮੇ ਦਾ ਇਲਾਜ ਕਰਾਉਣਾ ਸ਼ੁਰੂ ਕੀਤਾ। ਦਵਾਈ ਨਾਲੇ ਦੁਆ ਤੇ ਨਾਲੇ ਅਰਦਾਸ ਕੀਤੀ। ਗੁਰੂ ਜੀ ਦੀ ਬੇਅੰਤ ਕਿਰਪਾ ਨਾਲ ਕੁਝ ਹੀ ਦਿਨਾਂ ਵਿੱਚ ਪ੍ਰੇਮਾ ਕੋਹੜੀ ਪੂਰੀ ਤਰ੍ਹਾਂ ਠੀਕ ਹੋ ਗਿਆ। ਉਸ ਨੇ ਆਪਣੇ ਪਾਪਾਂ ਨੂੰ ਛੱਡ ਕੇ ਗੁਰੂ ਜੀ ਦੀ ਸੇਵਾ ਤੇ ਸਿਮਰਨ ਵਿੱਚ ਲੱਗ ਕੇ ਜੀਵਨ ਬਦਲ ਲਿਆ। ਇੱਕ ਦਿਨ ਗੁਰੂ ਜੀ ਨੇ ਸੰਗਤ ਵਿੱਚ ਕਿਹਾ, ਪ੍ਰੇਮੇ ਦੀ ਸੇਵਾ ਤੇ ਭਗਤੀ ਤੋਂ ਪ੍ਰਸੰਨ ਹੋ ਕੇ ਮੈਂ ਚਾਹੁੰਦਾ ਹਾਂ ਕਿ ਇਸ ਦਾ ਆਨੰਦ ਕਾਰਜ ਕਰ ਦਿੱਤਾ ਜਾਵੇ, ਤਾਂ ਜੋ ਇਸ ਦਾ ਜੀਵਨ ਹਰ ਪੱਖੋਂ ਪੂਰਨ ਹੋ ਜਾਵੇ। ਇਹ ਸੁਣ ਕੇ ਉੱਪਲ ਗੋਤ ਦੇ ਭਾਈ ਸੀਹੇ ਨੇ ਉੱਠ ਕੇ ਬੇਨਤੀ ਕੀਤੀ, ਮਹਾਰਾਜ ਜੀ, ਮੇਰੀ ਧੀ ਮੱਥੋ ਦਾ ਰਿਸ਼ਤਾ ਮੈਂ ਪ੍ਰੇਮੇ ਨਾਲ ਕਰਨ ਲਈ ਤਿਆਰ ਹਾਂ। ਪਰ ਭਾਈ ਸੀਹੇ ਦੀ ਘਰਵਾਲੀ ਨੇ ਵਿਰੋਧ ਕਰਦਿਆਂ ਕਿਹਾ, ਮਹਾਰਾਜ, ਪ੍ਰੇਮੇ ਦਾ ਅਤੀਤ ਸਭ ਜਾਣਦੇ ਹਨ। ਉਹ ਅਮੀਰੀ ਵਿੱਚ ਨਸ਼ਿਆਂ ਦਾ ਆਦੀ ਸੀ, ਬੁਰੀਆਂ ਆਦਤਾਂ ਵਿੱਚ ਡੁੱਬਿਆ ਹੋਇਆ ਸੀ। ਮੈਂ ਆਪਣੀ ਧੀ ਦਾ ਵਿਆਹ ਉਸ ਨਾਲ ਕਿਵੇਂ ਕਰ ਦੇਵਾਂ? ਗੁਰੂ ਅਮਰਦਾਸ ਜੀ ਨੇ ਹੱਥ ਦੇ ਇਸ਼ਾਰੇ ਨਾਲ ਬੀਬੀ ਨੂੰ ਧੀਰਜ ਦਿੱਤਾ ਅਤੇ ਬਚਨ ਫਰਮਾਇਆ, ਭਲੇ ਪੁਰਸ਼ੋ, ਕਿਸੇ ਦਾ ਬੀਤਿਆ ਜੀਵਨ ਨਾ ਵੇਖੋ, ਵੇਖੋ ਕਿ ਉਹ ਅੱਜ ਕਿਹੋ ਜਿਹਾ ਹੈ। ਕਈ ਵਾਰੀ ਵਿਗੜਿਆ ਬੰਦਾ ਸੁਧਰ ਜਾਂਦਾ ਹੈ ਤੇ ਸੁਧਰੇ ਹੋਏ ਡਿੱਗ ਜਾਂਦੇ ਹਨ। ਇਨਸਾਨ ਜਿਉਂਦੀ ਜਾਗਦੀ ਸ਼ਕਤੀ ਹੈ, ਜੋ ਚੰਗੇ ਤੋਂ ਬੁਰਾ ਤੇ ਬੁਰੇ ਤੋਂ ਚੰਗਾ ਬਣ ਸਕਦਾ ਹੈ। ਗੁਰੂ ਜੀ ਦੇ ਇਹ ਮਿੱਠੇ ਬਚਨ ਸੁਣ ਕੇ ਬੀਬੀ ਦਾ ਮਨ ਪਿਘਲ ਗਿਆ। ਫਿਰ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਭਾਈ ਪ੍ਰੇਮੇ ਤੇ ਮੱਥੋ ਦਾ ਆਨੰਦ ਕਾਰਜ ਕੀਤਾ। ਗੁਰੂ ਜੀ ਨੇ ਪ੍ਰੇਮੇ ਨੂੰ ਸਿੱਖ ਧਰਮ ਦਾ ਪ੍ਰਚਾਰਕ ਥਾਪਿਆ। ਜਿਸ ਪ੍ਰੇਮੇ ਨਾਲ ਲੋਕ ਪਹਿਲਾਂ ਨਫ਼ਰਤ ਕਰਦੇ ਸਨ, ਉਸ ਤੋਂ ਦੂਰ ਭੱਜਦੇ ਸਨ, ਹੁਣ ਉਹੀ ਪ੍ਰੇਮਾ ਸੰਗਤ ਵਿੱਚ ਆਦਰ ਪਾਉਣ ਲੱਗਾ। ਜਿਹੜਾ ਪਹਿਲਾਂ ਕੋਹੜੀ ਸੀ, ਗੁਰੂ ਜੀ ਦੀ ਕਿਰਪਾ ਨਾਲ ਰੋਸ਼ਨ ਜੀਵਨ ਜਿਉਣ ਲੱਗਾ। ਇਹ ਕਥਾ ਸਾਨੂੰ ਸਿਖਾਉਂਦੀ ਹੈ ਕਿ ਗੁਰੂ ਦਾ ਦਰ ਕਦੇ ਕਿਸੇ ਨੂੰ ਠੁਕਰਾਉਂਦਾ ਨਹੀਂ। ਜੋ ਸੱਚੇ ਮਨ ਨਾਲ ਆ ਜਾਵੇ, ਉਸ ਨੂੰ ਨਵਾਂ ਜਨਮ ਮਿਲ ਜਾਂਦਾ ਹੈ। ਗੁਰੂ ਦਾ ਦਰ ਬਖਸ਼ਿੰਦ ਹੈ, ਜੋ ਆਵੇ ਉਹ ਨਵਾਂ ਜੀਵਨ ਪਾ ਲੈਂਦਾ ਹੈ।